ਚਲੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਬੇਨਤੀ ਹੈ ਕਿ ਪਤਾ ਲੱਗਾ ਕਿ 30 ਜੁਲਾਈ ਵਾਲੇ ਦਿਨ ਅੰਮ੍ਰਿਤਸਰ ਵਿੱਚ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਵਾ ਈਸਾਈ ਭਾਈਚਾਰੇ ਵੱਲੋਂ, ਜਿਸ ਦਾ ਨਾਮ ਪਿਆਰ ਦਾ ਸੁਨੇਹਾ। ਸੋ ਮੈਂ ਪਹਿਲਾਂ ਤੇ ਕਾਰਪੋਰੇਸ਼ਨ ਨੂੰ ਵੀ ਬੇਨਤੀ ਕਰੂੰਗਾ ਕਿ ਸ਼ਹਿਰ ਦੇ ਵਿੱਚ ਜਿਹੜਾ ਭਗਤਾਂ ਵਾਲਾ ਚੌਂਕ ਆ, ਉੱਥੇ ਭਗਤਾਂ ਵਾਲੇ ਚੌਂਕ ਦੇ ਵਿੱਚ ਕ੍ਰਾਸ ਦਾ ਕਿਹਨੇ ਇਜਾਜ਼ਤ ਦਿੱਤੀ ਕ੍ਰਾਸ ਲਾਉਣ ਦੀ? ਪਹਿਲਾਂ ਤੇ ਉਹ ਪਟਾਇਆ ਜਾਵੇ। ਦੂਜਾ ਜਿਹੜਾ ਪਿਆਰ ਦਾ ਸੁਨੇਹਾ ਦੇਣ ਵਾਸਤੇ ਇੱਥੇ ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ ਬੈਠੇ ਆ, ਦੇਸ਼ਾਂ ਵਿਦੇਸ਼ਾਂ ਤੋਂ, ਪੂਰੇ ਦੇਸ਼ ਚੋਂ ਸੰਗਤਾਂ ਨਤਮਸਤਕ ਹੋ ਕੇ ਇੱਥੋਂ ਸੁਨੇਹਾ ਲੈ ਕੇ ਜਾਂਦੀਆਂ। ਸੋ ਜੇ ਕੋਈ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਰਾਬਰ ਕੋਈ ਇਹੋ ਜਿਹੇ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰੂਗਾ, ਬਿਲਕੁਲ ਨਹੀਂ ਹੋਣ ਦੇਣੇ ਤੇ ਨਾ ਹੀ ਉਹਨਾਂ ਨੂੰ ਹੋਣ ਦਿੱਤਾ ਜਾਊਗਾ। ਇਹ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਨੂੰ ਰੋਕਿਆ ਜਾਵੇ ਤਾਂ ਜੋ ਇੱਥੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰੇਕ ਜਾਵੇ, ਨਿਹਾਲ ਹੋ ਜਾਵੇ।
ਗੱਜ ਕੇ ਜੈਕਾਰੇ ਬੁਲਾਵੇ ਸ਼ਹੀਦਾਂ ਦੇ।